ਵਾ ਤੇ ਇੱਧਰ ਆਏ ਬੱਚੇ ਖੇਡਣ ਖੇਡਣ ਵਾਸਤੇ, ਬਾਅਦ ਚ ਇੱਧਰੋਂ ਵਾਪਸ ਗਏ ਨਹੀਂ। ਅਸੀਂ ਬੜਾ ਢੂੰਡਦੇ ਰਹੇ ਉਹਨਾਂ ਨੂੰ, ਲੱਭਦੇ ਰਹੇ, ਨਹੀਂ ਲੱਭੇ।
ਇਹ ਕਿੱਦਣ ਦੀ ਗੱਲ ਹੈ?
ਇਹ ਪੰਦਰਾਂ ਤਰੀਕ ਦੀ। ਤੇ ਫਿਰ ਰਾਤ ਲੱਭ ਲੁੱਭ ਕੇ ਫਿਰ ਪੁਲਿਸ ਨੂੰ ਕੀਤੀ ਇਹ ਰ- ਅ ਚੌਂਕੀ ਜਾ ਕੇ ਫੋਨ ਕੀਤਾ। ਫਿਰ ਰਾਤ ਉਹ ਆਏ, ਲੱਭੇ ਉਹਨਾਂ, ਨਹੀਂ ਲੱਭੇ। ਫਿਰ ਸਵੇਰੇ ਨੌਂ ਵਜੇ ਆਏ ਆ, ਫਿਰ ਉਹਨਾਂ ਨੂੰ ਇੱਧਰੋਂ ਟੋਏ ਦੇ ਵਿੱਚੋਂ ਸਾਡੇ ਬੱਚੇ ਕੱਢੇ ਆ ਬਾਹਰ, ਲਾਸ਼ਾਂ ਮਿਲੀਆਂ ਉਹਨਾਂ ਦੀਆਂ ਕੱਲ੍ਹ।
ਇੱਕੋ ਟੋਏ 'ਚ ਹੀ?
ਹਾਂਜੀ, ਦੋਵੇਂ ਬੱਚੇ।
ਤੇ ਲਾਸ਼ਾਂ ਦੀ ਕਿੱਦਾਂ ਕੰਡੀਸ਼ਨ, ਤੈਰ ਰਹੀਆਂ ਸੀ ਕਿ ਮਤਲਬ ਦੱਬੀਆਂ ਵੀ?
ਇਹ ਲੜਕੀ ਦੇ ਇੱਥੇ ਹੀ ਨਿਸ਼ਾਨ ਜਿਹਾ ਖੂਨ ਨਿਕਲ ਰਹਾ ਸੀ ਤੇ ਲੜਕਾ ਠੀਕ ਸੀ, ਲੜਕਾ ਵੀ ਦੱਬਾ ਹੈ ਮਿੱਟੀ ਮੇ।
ਹਾਂ। ਤੁਹਾਨੂੰ ਕੀ ਕਾਰਨ ਲੱਗਦਾ ਵੀ ਇਹ ਕਿੱਦਾਂ ਇਹਨਾਂ ਦੀਆਂ ਮਤਲਬ ਮੌਤ ਹੋਈ, ਕੀ ਕਾਰਨ ਲੱਗਦਾ?
ਪਤਾ ਨਹੀਂ ਹੁਣ ਸਾਨੂੰ ਕੈਸੇ ਹੋਈ ਹੈ।
ਜਦੋਂ ਇੱਟਾਂ ਪਾਉਣ ਦਾ ਕੰਮ ਬੰਦ ਆ ਤੇ ਫਿਰ ਤੁਹਾਨੂੰ ਲੱਗਦਾ ਨਹੀਂ ਵੀ ਟੋਇਆ ਬੰਦ ਚਾਹੀਦਾ ਸੀ ਕਰਨਾ?
ਹਾਂਜੀ। ਸਾਨੂੰ ਪਤਾ ਨਹੀਂ ਨਾ, ਇਹ ਹੁਣ ਸਰਦਾਰ ਨੂੰ ਪਤਾ, ਉਹ ਮਾਲਕ ਨੂੰ, ਭੱਠੇ ਵਾਲੇ ਨੂੰ। ਸਾਨੂੰ ਕੀ ਪਤਾ, ਅਸੀਂ ਇੱਧਰ ਕਦੀ ਆਏ ਨਹੀਂ, ਅਸੀਂ ਆਪਣਾ ਕੰਮ ਉੱਧਰ ਇੱਟਾਂ ਕੱਢਦੇ ਘਰੇ ਚੱਲ ਜਾਂਦੇ ਆਪਣੇ।
ਇਹ ਲੱਗਦਾ ਵੀ ਭੱਠੇ ਮਾਲਕਾਂ ਦੀ ਲਾਪਰਵਾਹੀ ਹੈ?
ਇਹਨਾਂ ਦੀ ਪਰਵਾਹੀ, ਇਹ ਬੰਦ ਕਰਨ ਦੇ ਟੋਆ ਇਹਨਾਂ ਨੇ ਕਢਾਇਆ ਵੇ, ਬੰਦ ਕਰਨ ਦੇ ਗਏ, ਛੋਟੇ ਛੋਟੇ ਬੱਚੇ ਆ ਤੇ ਅਸੀਂ ਬੰਦ ਕਰਵਾਈਏ, ਉੱਧਰ ਬੱਚੇ ਜਾਂਦੇ ਆ।
ਸਰ, ਅਸੀਂ ਤੇ ਸਵੇਰੇ ਨੌਂ ਵਜੇ ਆਉਂਦੇ ਹਾਂ ਤੇ ਸ਼ਾਮ ਨੂੰ ਛੇ ਵਜੇ ਅਸੀਂ ਆਪਣੇ ਘਰ ਚਲੇ ਜਾਂਦੇ ਹਾਂ। ਤੇ ਸੱਤ ਵਜੇ ਤੱਕ ਤੇ ਬੱਚੇ ਉਹ ਜਮ ਜਿਹੜਾ ਇਹਨਾਂ ਦਾ ਜਮਾਂਦਾਰ ਹੈ ਮੇਨ, ਸੱਤ ਵਜੇ ਤੱਕ ਉਹ ਕਹਿੰਦਾ ਮੈਂ ਵੇਖਿਆ ਠੀਕ ਠਾਕ ਸੀ। ਤੇ ਉਸ ਤੋਂ ਬਾਅਦ ਦੀ ਕੀ ਗੱਲ ਹੋਈ ਤੇ ਸਾਨੂੰ ਇਸ ਚੀਜ਼ ਬਾਰੇ ਤੇ ਪਤਾ ਨਹੀਂ ਲੱਗਾ। ਨਹੀਂ ਨਹੀਂ, ਇਹਦਾ ਕੋਈ ਰੀਜ਼ਨ ਨਹੀਂ ਹੈ ਟੋਏ ਦਾ। ਇਹ ਤੇ ਜਦੋਂ ਦਾ ਚਾਲੀ ਚਾਲੀ ਪੰਤਾਲੀ ਸਾਲ ਹੋ ਗਏ ਭੱਠੇ ਨੂੰ, ਟੋਇਆ ਇਸ ਤਰ੍ਹਾਂ ਹੀ ਹੈ ਸ਼ੁਰੂ ਤੋਂ ਹੀ ਹੈ। ਮਤਲਬ ਸਾਡੇ ਇੱਕ ਭੱਠੇ 'ਚ ਨਹੀਂ ਹੈ, ਤਕਰੀਬਨ ਸਾਰਿਆਂ 'ਚ ਹੁੰਦਾ ਵਾ। ਨਹੀਂ ਨਹੀਂ, ਉਹਦਾ ਨਹੀਂ, ਇਹ ਚੱਕਰ ਨਹੀਂ ਹੁੰਦਾ ਵਾ। ਮੰਨ ਲਓ ਸਟਾਰਟਿੰਗ ਦੇ ਅ, ਸ਼ੁਰੂ ਦੇ ਵਿੱਚ ਸਾਰੇ ਟੋਏ ਹੁੰਦੇ ਆ ਭੱਠੇ ਦੇ ਵਿੱਚ। ਚਾਲੀ ਹੋ- ਸਾਲ ਹੋ ਗਏ, ਪੰਤਾਲੀ ਸਾਲ ਹੋ ਗਏ, ਇਸ ਤਰ੍ਹਾਂ ਹੀ ਚੱਲਦਾ ਕਾ- ਕੰਮ ਹੈ ਭੱਠੇ ਦਾ। ਤੇ ਹਾਦਸਾ ਅੱਜ ਤੱਕ ਤੇ ਕਦੇ ਕੋਈ ਹੋਇਆ ਨਹੀਂ। ਇਹ ਤੇ ਮਤਲਬ ਕਿਸਮਤ ਮਾੜੀ ਜਾਂ ਕੀ ਚੱਕਰ ਆ। ਪਰਿਵਾਰ ਨੂੰ ਵੀ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਬੱਚਿਆਂ ਦੀ ਕੇਅਰ ਕਰੀਏ। ਸਾਡੇ ਕੋਲ ਆਏ ਆ ਹੁਣ ਤਿੰਨ ਮਹੀਨੇ ਹੋ ਗਏ ਆ, ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਤਿੰਨ ਮਹੀਨੇ ਪਹਿਲਾਂ।
ਉਹ ਕਹਿੰਦੀ ਬਾਰਾਂ ਸਾਲ ਤੋਂ ਮੈਂ ਇੱਥੇ ਕੰਮ।
ਮੈਂ ਦੱਸ ਦਿੰਦਾ ਵਾਂ, ਇੱਥੋਂ ਛੱਡ ਕੇ ਚਲੇ ਗਏ, ਇਹ ਚਲੇ ਗਏ ਮੱਦੀਪੁਰੇ ਭੱਠੇ ਤੇ। ਇੱਧਰ ਹੈਗਾ ਫਤਿਹਗੜ੍ਹ ਚੂੜੀਆਂ ਰੋਡ ਤੇ ਮੱਦੀਪੁਰਾ ਭੱਠਾ, ਉੱਥੇ ਚਲੇ ਗਏ ਆ। ਤੇ ਅਸੀਂ ਜਦੋਂ ਇਹਦਾ ਡੈਡੀ ਦੀ ਡੈਥ ਹੋ ਗਈ ਤੇ ਫਿਰ ਇਹਨਾਂ ਦਾ ਜਿਹੜਾ ਜਮਾਂਦਾਰ ਆ ਮੇਨ, ਇਹਨਾਂ ਦੀ ਰਿਸ਼ਤੇਦਾਰੀ ਆ, ਉਹ ਸਾਡੇ ਕੋਲ ਆਇਆ, ਕਹਿੰਦਾ ਬਾਊ ਜੀ ਉੱਥੇ ਉਹਨਾਂ ਨੂੰ ਕੋਈ ਨਹੀਂ ਪੁੱਛਣ ਡਿਆ, ਰੋਟੀ ਪਾਣੀ ਤੋਂ ਮ- ਹੈਗੇ ਆ, ਰੋਟੀ ਪਾਣੀ ਨਹੀਂ ਮਿਲਣ ਡਿਆ।